ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਵਿੱਚ ਕਿਸੇ ਕੋਲ ਸਮਾਂ ਨਹੀਂ ਹੈ, ਪਰ ਅਜਿਹੇ ਵੀ ਇਨਸਾਨ ਹਨ ਜੋ ਦੁਨੀਆ ਲਈ ਜਿਉਂਦੇ ਨੇ। ਉਹਨਾਂ ਵਿੱਚ ਹਨ ਰਜਿੰਦਰ ਸਿੰਘ ਖੋਟੇ, ਜਿਨ੍ਹਾਂ ਨੂੰ ਪੰਜਾਬ ਦੇ ਮੈਡੀਸਨਮੈਨ ਵਜੋਂ ਜਾਣਿਆ ਜਾਂਦਾ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਮਨੁੱਖਤਾ ਦੀ ਸੇਵਾ ਲਈ ਅਰਪਣ ਕਰ ਦਿੱਤੀ ਹੈ। ਉਹ ਰੋਜ਼ਾਨਾ ਹੀ ਝੁੱਗੀਆਂ ਝੌਂਪੜੀਆਂ ਵਿੱਚ ਲੋੜਵੰਦਾਂ ਨੂੰ ਦਵਾਈਆਂ ਦੀ ਸੇਵਾ ਪਹੁੰਚਦੀ ਕਰਦੇ ਨੇ। ਘਰ ਅੰਦਰ ਪਏ ਮਰੀਜ਼ਾਂ ਨੂੰ ਫ੍ਰੀ ਦਵਾਈਆਂ, ਖਾਣਾ ਅਤੇ ਹਸਪਤਾਲਾਂ ਅੰਦਰ ਮਰੀਜ਼ਾਂ ਨੂੰ ਖਾਣਾ ਦੇਣਾ ਉਹਨਾਂ ਦਾ ਪਹਿਲ ਕਦਮੀ ਹੈ। ਹਜ਼ਾਰ ਤੋਂ ਵੱਧ ਟੀਬੀ ਦੇ ਮਰੀਜ਼ਾਂ ਦੀ ਸੇਵਾ ਕਰ ਰਹੇ ਨੇ। ਸ਼ੂਗਰ, ਕੈਂਸਰ ਦੇ ਮਰੀਜ਼ਾਂ ਦੀ ਸੇਵਾ ਵੀ ਪਹਿਲ ਦੇ ਆਧਾਰ ਤੇ ਅਤੇ ਜ਼ਿੰਦਗੀ ਦਾ ਸੱਤਰ ਪ੍ਰਤੀਸ਼ਤ ਸਮਾਂ ਤੇ ਕਮਾਈ ਪੰਜਾਹ ਪ੍ਰਤੀਸ਼ਤ ਸੇਵਾ ਵਿੱਚ ਲਗਾ ਦਿੰਦੇ ਨੇ। ਪੰਜਾਬ ਦੇ ਛੇ ਜ਼ਿਲ੍ਹਿਆਂ ਨੂੰ ਕਵਰ ਕਰ ਰਹੇ ਨੇ। ਇਹਨਾਂ ਨੂੰ ਸਲੂਟ ਕਰਨਾ ਬਣਦਾ ਹੈ। ਇੱਥੇ ਇੱਕ ਗੱਲ ਕਹਿਣੀ ਬਣਦੀ ਹੈ ਕਿ ਭਗਤ ਪੂਰਨ ਤੇ ਭਾਈ ਕਨ੍ਹਈਆ ਜੀ ਦੇ ਵਾਰਸ ਹਜੇ ਜਿਉਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਵੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਮਨੁੱਖਤਾ ਦੀ ਸੇਵਾ ਚੱਲ ਰਹੀ ਹੈ, ਕਿਉਂਕਿ ਗੁਰੂ ਸਾਹਿਬ ਨੇ ਮਨੁੱਖਤਾ ਦੀ ਸੇਵਾ ਨੂੰ ਸਭ ਤੋਂ ਉੱਤਮ ਸੇਵਾ ਦੱਸਿਆ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਆਪਦੇ ਸਮੇਂ ਫ੍ਰੀ ਦਵਾਖਾਨੇ ਖੋਲ੍ਹੇ ਸੀਗੇ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਫ੍ਰੀ ਮਲਮ ਪੱਟੀ ਕਰਕੇ ਸਾਡੇ ਲਈ ਪ੍ਰੇਰਣਾ ਦਿੱਤੀ ਸੀਗੀ। ਅਸੀਂ ਇਸ ਮਾਰਗ 'ਤੇ ਚੱਲਣਾ, ਅਸੀਂ ਇਸ ਸੇਵਾ ਦੇ ਪੰਧੀ ਬਣਨਾ। ਮੈਂ ਬੇਨਤੀ ਕਰਦਾ ਵੀ ਮਨੁੱਖਤਾ ਦੀ ਸੇਵਾ ਦੇ ਹਿੱਸੇਦਾਰ ਤੁਸੀਂ ਵੀ ਬਣੋ, ਕਿਉਂਕਿ ਇਹ ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ ਗੀ। ਜਿਹੜਾ ਅਗਲਾ ਜਨਮ ਆ ਜਾਂ ਦੂਸਰੀ ਵਾਰ ਜਨਮ ਲੈਣਾ, ਉਹ ਤਾਂ ਪਰਮਾਤਮਾ ਨੂੰ ਪਤਾ ਵੀ ਕਦੋਂ ਮਿਲੇ, ਕਿਸ ਰੂਪ 'ਚ ਮਿਲੇ, ਪਰ ਅਸੀਂ ਆਹ ਜਨਮ ਦਾ ਸਫਲ ਕਰੀਏ ਨਾ। ਇਸ ਲਈ ਮੇਰੀ ਆਪ ਜੀ ਨੂੰ ਹਾਰਦਿਕ ਅਪੀਲ ਆ ਵੀ ਜਿੱਥੇ ਅਸੀਂ ਵਿਆਹਾਂ ਸ਼ਾਦੀਆਂ 'ਤੇ ਕਰੋੜਾਂ ਰੁਪਈਆ ਪਾਣੀ ਦੀ ਤਰ੍ਹਾਂ ਬਹਾਉਂਦੇ ਹਾਂ, ਜਿੱਥੇ ਅਸੀਂ ਵੱਡੀਆਂ ਵੱਡੀਆਂ ਪਾਰਟੀਆਂ 'ਤੇ ਕਰੋੜਾਂ ਦਾ ਰੁਪਈਆ ਬਹਾਉਂਦੇ ਹਾਂ, ਜਿੱਥੇ ਅਸੀਂ ਗੁਰੂ ਘਰਾਂ ਦੇ ਵਿੱਚ ਵੀ ਸੇਵਾ ਕਰਦੇ ਹਾਂ, ਕਰ ਸਕਦੇ ਹਾਂ, ਕੋਈ ਮਨਾਹੀ ਨਹੀਂ ਹੈਗੀ, ਸਰਮੌਰ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਲਈ, ਉੱਥੇ ਅਸੀਂ ਮਨੁੱਖਤਾ ਦੀ ਸੇਵਾ ਦੇ ਵਿੱਚ ਵੀ ਜ਼ਰੂਰ ਹਿੱਸਾ ਪਾਉਣਾ। ਕੋਈ ਬਿਮਾਰ ਆ, ਕੋਈ ਲਾਚਾਰ ਆ, ਕੋਈ ਦਵਾਈ ਨਹੀਂ ਲੈ ਸਕਦਾ ਗਾ, ਤੇ ਉਹਦੇ ਲਈ ਸਹਾਰਾ ਬਣਨਾ, ਆਸਰਾ ਬਣਨਾ, ਇਹ ਸਾਡਾ ਇੱਕ ਫਰਜ਼ ਆ। ਇਸ ਲਈ ਮਨੁੱਖਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ, ਤੇ ਤੁਹਾਡੀ ਸਹਿਯੋਗ ਨਾਲ ਤੇ ਗੁਰੂ ਰਾਮਦਾਸ ਦੀ ਕਿਰਪਾ ਨਾਲ ਹੀ ਚੱਲ ਰਹੀ ਆ। ਤੇ ਮੈਂ ਇਹ ਚਾਹੁੰਦਾ ਵੀ ਮੇਰਾ ਸਾਰਾ ਜੀਵਨ ਮਨੁੱਖਤਾ ਦੀ ਸੇਵਾ ਨੂੰ ਸਮਰਪਣ ਆ, ਤੇ ਸਾਰੀ ਜ਼ਿੰਦਗੀ ਮੈਂ ਇਸ ਪਾਸੇ ਲਾ ਦੇਣਾ ਚਾਹੁੰਦਾ। ਧੰਨਵਾਦ ਜੀ।